Punjabi Radio USA, Punjabi TV USA ਤੇ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ। ਇਸ ਟਾਈਮ ਅਸੀਂ ਫਰੈਜ਼ਨੋ ਸਿਟੀ ਹਾਲ ਦੇ ਵਿੱਚ ਹਾਂ। ਮੇਰੇ ਨਾਲ ਨੈਨਦੀਪ ਸਿੰਘ, ਜੈਕਾਰਾ ਮੂਵਮੈਂਟ ਦੇ ਜਿਹੜੇ ਫਾਊਂਡਰ, ਉਹ ਵੀ, ਤੇ ਇਸ ਟਾਈਮ ਸਿਟੀ ਕੌਂਸਲ ਦੇ ਲਈ, ਫਰੈਜ਼ਨੋ ਸਿਟੀ ਕੌਂਸਲ ਦੇ ਰਨ ਵੀ ਕਰ ਰਹੇ ਆ। ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ Sikh Appreciation Month, Sikh Awareness Month, ਇੱਕ ਪ੍ਰੋਕਲੇਮੇਸ਼ਨ।
ਸਿੱਖ ਹੈਰੀਟੇਜ ਮੰਥ ਹੋ ਗਿਆ ਹੁਣ।
ਸਿੱਖ ਹੈਰੀਟੇਜ ਮੰਥ ਜਿਹੜਾ ਹੋ ਗਿਆ।
ਇਹ ਵੀ ਇੱਕ ਪ੍ਰੋਸੈਸ ਸੀ ਇਹਨੂੰ ਮਤਲਬ ਚੇਂਜ ਕਰਨ ਨੂੰ।
ਸਭ ਤੋਂ ਪਹਿਲਾਂ ਜੀ ਆਇਆਂ ਨੂੰ, ਸਵਾਗਤ ਹੈ ਸਰ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਦੱਸੋ ਇਹ ਫਿਰ ਅਵੇਅਰਨੈਸ ਤੋਂ ਹੈਰੀਟੇਜ ਤੱਕ ਆਪਾਂ ਇਹ ਰਸਤਾ ਕੀ ਆ?
ਜਦੋਂ ਇਹਨਾਂ ਨੇ ਕੋਲੀਸ਼ਨ ਵਾਲੇ ਤੇ ਹੋਰ ਗਰੁੱਪਸ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਸੀ, ਇਹਨਾਂ ਨੇ ਐਕਚੁਅਲੀ ਨਾਂ ਰੱਖਿਆ ਸੀ ਸਿੱਖ ਅਵੇਅਰਨੈਸ ਤੇ ਅਪਰੀਸ਼ੀਏਸ਼ਨ ਮੰਥ। ਤੇ I guess ਪਿਛਲੇ 3-4 ਸਾਲਾਂ ਦੇ ਵਿੱਚ ਸਾਡੇ ਐਕਚੁਅਲੀ ਜੈਕਾਰਾ ਸੰਸਥਾ ਤੇ ਹੋਰ ਗਰੁੱਪਾਂ ਦੇ ਨਾਲ ਅਸੀਂ ਇਹ ਵਿਚਾਰ ਕਰ ਰਹੇ ਸੀ ਕਿ ਜਿਹੜੇ ਅਪਰੀਸ਼ੀਏਸ਼ਨ ਦੀ ਅਵੇਅਰਨੈਸ, ਇਹ ਤੁਸੀਂ ਕਹਿ ਸਕਦੇ ਦੂਜੇ ਕਮਿਊਨਿਟੀ ਲਈ ਹੈ, ਪਰ ਜਦੋਂ ਅਸੀਂ ਸਿੱਖ ਹੈਰੀਟੇਜ ਨਾਂ ਰੱਖਦੇ, ਇਹ ਮਤਲਬ ਇਹ ਸਾਡੀ ਮਤਲਬ ਉਹ ਫਿਰ ਪ੍ਰਾਇਮਰੀ ਪੁਆਇੰਟ ਸਾਡੀ ਹਾਂਜੀ, ਸੋ ਅਸੀਂ ਦੇਖ ਰਹੇ ਸੀ ਜਿਵੇਂ ਕਾਲੇ ਕਮਿਊਨਿਟੀਜ਼, ਲੈਟੀਨੋ ਕਮਿਊਨਿਟੀਜ਼, ਉਹ ਸਾਰੇ ਹੈਰੀਟੇਜ ਸੋ ਅਸੀਂ ਕਿਹਾ ਕਿ ਆਪਾਂ ਇਹਨੂੰ ਹੁਣ ਆਪਾਂ ਵੀ ਬਦਲੀਏ ਤੇ ਅਸੀਂ ਵੀ ਚਾਹੁੰਦੇ, ਮੇਰੀ ਐਕਚੁਅਲੀ ਇਵਨ ਡਾਕਟਰ ਜਸਮੀਤ kaur ਬੈਂਸ, ਜਿਹੜੀ ਸਾਡੀ ਅਸੈਂਬਲੀ ਮੈਂਬਰ, ਉਹਨਾਂ ਨੇ ਮਤਲਬ ਅਸੀਂ ਗੱਲਬਾਤ ਕੀਤੀ ਸੀ ਕਿ ਆਪਾਂ ਇਹਨੂੰ ਐਕਚੁਅਲੀ ਚੇਂਜ ਕਰੀਏ, ਨਵੰਬਰ ਦੇ ਵਿੱਚ ਨਾ ਰੱਖੀਏ, ਐਕਚੁਅਲੀ ਆਪਾਂ ਅਪ੍ਰੈਲ ਦੇ ਵਿੱਚ ਰੱਖੀਏ, ਕਿਉਂਕਿ ਹਾਂਜੀ, ਕਿਉਂਕਿ ਜਿਹੜਾ ਵਿਸਾਖ ਦਾ ਮਹੀਨਾ ਉਹ ਕਾਈਂਡ ਆਫ ਬਹੁਤ ਇੰਪੋਰਟੈਂਟ ਮਹੀਨਾ ਸੀ।
ਸੱਭਿਅਤਾ। ਉਹਨਾਂ ਦੇ ਹੈਰੀਟੇਜ ਮੰਥ ਹੁੰਦੇ ਆ। ਵਿਸਾਖੀ ਵਾਲੇ। ਖਾਲਸੇ ਦੀ ਸਿਰਜਣਾ ਦਾ ਦਿਵਸ।
ਬਿਲਕੁਲ ਜੀ। ਸੋ ਇਹ ਕਾਈਂਡ ਹੌਲੀ ਹੌਲੀ ਮਤਲਬ ਨਾਲ ਦੇ ਨਾਲ ਥੋੜੇ ਚੇਂਜਸ ਆ ਰਹੇ ਨੇ।
ਕੀ ਕਹਿਣਾ ਚਾਹੁੰਦੇ ਆ ਜਦੋਂ, like, I think every year ਹੁਣ ਇਹ ਕਰਦੇ ਆ ਫਰੈਜ਼ਨੋ ਸਿਟੀ ਕੌਂਸਲ, ਤੁਸੀਂ, like, it might be a hard question or not, do you think ਇਹਦਾ ਮੈਟਰ ਕਰਦਾ ਹੈ? Like straight up, like, matter ਕਰਦਾ ਆ ਕਿ ਇਹ ਸਿਰਫ ਆਪਾਂ ਨੂੰ ਇੱਕ ਟੋਕਨ ਕਮਿਊਨਿਟੀ ਦੇ ਤੌਰ ਦੇ ਉੱਤੇ ਇਹ ਚੀਜ਼ ਫੜਾ ਕੇ ਦੇ ਦਿੰਦੇ?
ਜੇ ਆਪਾਂ ਸਟ੍ਰੇਟ ਅਪ ਗੱਲ ਕਰੀਏ, 90s ਦੇ 2000 ਦੇ ਵਿੱਚ ਜਦੋਂ ਸਾਡੀ ਕੋਈ ਕਮਿਊਨਿਟੀ ਸਾਨੂੰ ਕੋਈ ਦੇਖੇ ਨਾ, ਸਾਡੇ ਨਾਲ ਕਿਸੇ ਦੇ ਨਾਲ ਗੱਲਬਾਤ ਨਹੀਂ ਕਰਦੇ ਸੀ, ਉਦੋਂ ਬਹੁਤ ਮੈਟਰ ਕਰਦਾ ਸੀ। ਸੋ ਮੈਨੂੰ ਪਤਾ ਜਿਹੜੇ ਸਾਡੇ ਬਜ਼ੁਰਗ ਜਿਹੜੇ ਹੈਗੇ ਨੇ, ਅਸੀਂ ਬਿਲਕੁਲ ਉਹਨਾਂ ਦੇ ਮੋਢੇ ਦੇ ਉੱਤੇ ਖੜੇ ਨੇ, ਕਿਉਂਕਿ 80s, 70s, 90s, ਉਦੋਂ ਦੇ ਹਾਲਾਤ ਬਿਲਕੁਲ ਡਿਫਰੈਂਟ ਸੀ। ਜੇ ਤੁਸੀਂ, ਕਿਉਂਕਿ ਰਾਜਕਰਨਵੀਰ ਵੀਰ, ਤੁਸੀਂ ਮੈਨੂੰ ਇਸ ਸਵਾਲ 2025 ਦੇ ਵਿੱਚ ਪੁੱਛ ਰਹੇ ਨੇ, ਜਿੰਨਾ ਮਕਸਦ ਪਹਿਲਾਂ ਹੀ ਸੀ, ਹੁਣ ਮੈਨੂੰ ਨਹੀਂ ਲੱਗਦਾ ਇੰਨਾ ਹੀ ਆ ਹੁਣ।
ਕੀ ਹੋਣਾ ਚਾਹੀਦਾ? What do you think should be?
ਪੈਸਾ, ਕਿਉਂਕਿ ਇਹਦੀ
ਪੈਸਾ ਮੀਨਸ ਲਾਈਕ ਕਮਿਊਨਿਟੀ ਦੇ ਉੱਤੇ ਸਪੈਂਡ ਕੀਤਾ ਜਾਵੇ, ਕੀ ਮਤਲਬ?
ਸੋ ਦੇਖੋ, ਇਹ ਸਿਟੀ ਕੌਂਸਲ ਵਾਲੇ, ਇਹਨਾਂ ਨੂੰ ਵੀ ਬਹੁਤ ਚੰਗਾ ਲੱਗਦਾ ਜਦੋਂ ਇਹ ਕੋਈ ਕਮਿਊਨਿਟੀ ਨੂੰ ਐਵੇਂ ਜਿਹੜੀ ਉਹ ਸਾਨੂੰ ਫੜਾ ਦਿੰਦੇ ਇਹ ਕਾਈਂਡ ਆਫ ਲੈਟਰਸ ਚੀਜ਼ਾਂ। ਮੈਂ ਨਹੀਂ ਕਹਿੰਦਾ ਕਿ ਇਹ ਜ਼ੀਰੋ ਵੈਲਿਊ ਹੈ, ਵੈਲਿਊ ਇਹ, ਕਿਉਂਕਿ ਦੇਖੋ, ਕਿਉਂਕਿ 80s, 90s।
ਮੈਂ ਹੁਣ ਸ਼ਾਬਾਸ਼ੀ ਥੋੜੀ ਲਈ ਜਾਣੀ ਆ, they need to do something for the community.
ਸੋ ਹੁਣ ਉਹ ਕੀ ਕਰਦੇ ਨੇ ਕਿ ਜਿੰਨੀ ਪੈਸੇ ਉਹ ਸਿੰਕੋ ਡੀ ਮਾਇਓ ਤੇ ਰੱਖਦੇ ਨੇ, ਜਾਂ ਸੇਂਟ ਪੈਟਰਿਕਸ ਡੇ, ਜਿਵੇਂ ਲਾਈਕ ਇੱਦਾਂ ਦੀਆਂ ਚੀਜ਼ਾਂ, ਕਿ ਅਸਲ ਦੇ ਵਿੱਚ ਇਹਨਾਂ ਦੀ ਕੀ, ਤੁਸੀਂ ਇਹਨਾਂ ਦੀ ਪ੍ਰਾਇਓਰਟੀਜ਼ ਦੇਖ ਸਕਦੇ, ਜਦੋਂ ਜਿੱਥੇ ਤੁਸੀਂ ਦੇਖ ਸਕਦੇ ਉਹਨਾਂ ਦੀ ਬਜਟਿੰਗ ਤੋਂ।
Follow the money.
Follow the money. ਤੇ ਇਹ ਸਾਨੂੰ ਮਤਲਬ ਇਹ ਤਾਂ ਅਸੀਂ 365 ਡੇਜ਼ ਸਾਨੂੰ ਫੜਾ
ਮਤਲਬ ਸਾਨੂੰ ਇੱਕ ਇੱਕ ਮਹੀਨਾ ਥੋੜੀ ਚਾਹੀਦਾ ਸਾਡੀ ਹੈਰੀਟੇਜ ਲਈ, ਸਾਨੂੰ ਤਾਂ ਸਾਰਾ ਸਾਲ ਹੀ ਆ ਮਤਲਬ।
ਐਗਜ਼ੈਕਟਲੀ। ਸੋ ਹਜੇ ਤੱਕ ਸਿਟੀ ਤੋਂ ਸਾਡੀ ਕਮਿਊਨਿਟੀ ਅਜੇ ਕੋਈ ਇਵੈਂਟ ਅਜੇ ਕੋਈ ਸਪਾਂਸਰ ਨਹੀਂ ਕੀਤਾ ਐਦਾਂ। ਸਾਡੇ ਕੋਲ ਕੋਈ ਅਜੇ ਇੱਦਾਂ ਦੀ ਕੋਈ function
City need to do more.
Yeah, and more, ਮਤਲਬ ਜਿੰਨੀ ਬਰਾਬਰ ਜਿੰਨੇ ਤੁਸੀਂ ਬਾਕੀ ਕਮਿਊਨਿਟੀ ਦੇ ਲਈ ਕਰ ਰਹੇ ਨੇ, ਓਨਾ ਹੀ ਸਾਡੇ ਲਈ ਕਰੋ।
ਜਿੰਨੇ ਬਿਜ਼ਨਸ ਓਨਰ ਆ, ਜਿੰਨੇ ਬਿਜ਼ਨੈਸਸ ਆ, ਜਿੰਨੇ ਕਾਮੇ ਆ, ਜਿੰਨਾ ਟੈਕਸ ਦੇਈਦਾ ਆ।
ਹਾਂਜੀ, ਐਂਡ ਸੋ
ਕੀ ਕੀ ਆਪਾਂ ਡਿਮਾਂਡ ਨਹੀਂ ਕਰਦੇ ਯਾਰ ਬੁਲੇ? ਆਪਾਂ ਇੰਨੀਆਂ ਗੱਲਾਂ ਦੇ ਵਿੱਚ ਕੀ ਖੁਸ਼ ਹੋ ਜਾਂਦੇ ਆ?
ਦੋ ਤਿੰਨ ਚੀਜ਼ਾਂ। ਇੱਕ ਤਾਂ ਹਾਂ, ਅਸੀਂ ਖੁਸ਼ ਹੋ ਜਾਂਦੇ। ਇੱਕ ਤਾਂ ਸਾਡੀ ਅਜੇ ਜਿਹੜੀ ਕਮਿਊਨਿਟੀ ਇਨਫਰਾਸਟ੍ਰਕਚਰ ਜਿੰਨੀ ਲੈਵਲ ਹੋਣਾ ਹੀ ਚਾਹੀਦਾ to actually take government grant money, ਸਾਨੂੰ ਸਾਡੀ ਸੰਸਦ ਜਿਹੜੀ ਆਡਿਟਿੰਗ ਪ੍ਰੋਸੈਸ, ਇੱਦਾਂ ਦੀਆਂ ਚੀਜ਼ਾਂ, ਸਾਨੂੰ ਆਪਣੀ ਇਨਫਰਾਸਟ੍ਰਕਚਰ ਨੂੰ ਥੋੜ੍ਹਾ ਜਿਹਾ ਹਾਈ ਕਰਨਾ ਹੀ ਪੈਣਾ, ਕਿਉਂਕਿ ਉਹ ਮਤਲਬ ਜਿਵੇਂ ਕਈ ਵਾਰੀ ਸਾਡੇ ਕਈ ਸੰਸਥਾ ਦੇ ਵਿੱਚ ਮਤਲਬ ਲਾਈਕ ਕੋਈ ਟਰੈਕਿੰਗ ਨਹੀਂ, ਕੋਈ ਆਡਿਟਿੰਗ ਪ੍ਰੋਸੈਸ ਨਹੀਂ ਹੈ। ਉਦੋਂ ਤੁਸੀਂ ਜਦੋਂ ਤੁਸੀਂ ਗਵਰਨਮੈਂਟ ਤੋਂ ਲੈਂਦੇ ਨੇ, ਫਿਰ ਤੁਸੀਂ ਇੱਦਾਂ ਕਰ ਨਹੀਂ ਸਕਦੇ। ਮਤਲਬ ਹਰ ਇੱਕ ਬੰਦਾ, ਹਰ ਇੱਕ ਗ੍ਰੰਥੀ ਸਾਹਿਬ, ਭਾਈ ਸਾਹਿਬ, ਉਹਨਾਂ ਦੀ ਲਾਈਕ ਵੇਜਸ ਬਿਲਕੁਲ ਐਟਲੀਸਟ ਘੱਟ ਤੋਂ ਘੱਟ ਮਿਨੀਮਮ ਵੇਜ ਹੋਣਾ ਹੀ ਚਾਹੀਦਾ। ਸੋ ਇੱਕ ਤਾਂ ਇਹ ਸਾਡੀ ਪ੍ਰੋਬਲਮ ਹੈ ਜਿੱਥੇ ਅਸੀਂ ਆਪਣੀ ਸਟਰਕਚਰ ਨੂੰ ਥੋੜ੍ਹਾ ਜਿਹਾ ਖੜਨਾ ਹੀ ਪੈਣਾ। ਦੂਜੀ ਲੈਵਲ ਤੇ ਹਾਂਜੀ, ਯੈਸ, ਅਸੀਂ ਇਹਨਾਂ ਤੋਂ ਵੀ ਡਿਮਾਂਡ ਕਰ ਸਕਦੇ, ਪਰ ਜਿੰਨੇ ਸਾਡੇ you can say main events ਹੈਗੇ ਨੇ ਫਰੈਜ਼ਨੋ ਦੇ ਵਿੱਚ, ਅਜੇ ਤੱਕ ਸਾਡੇ ਕੋਈ ਪ੍ਰੀਮੀਅਰ ਇਵੈਂਟ ਸਾਡੇ ਕੋਲ ਅਜੇ ਹੈ ਨਹੀਂ ਜਿਹੜੇ ਅਸੀਂ ਫਰੈਜ਼ਨੋ ਸ਼ਹਿਰ ਦੇ ਵਿੱਚ ਰੱਖਦੇ ਨੇ। ਸੋ ਜਿਵੇਂ ਲਾਈਕ ਗੁਰੂ ਨਾਨਕ ਪ੍ਰਕਾਸ਼, ਉਹ ਹਰ ਸਾਲ ਇੱਕ ਨਗਰ ਕੀਰਤਨ ਕਰਦੇ ਨੇ, ਉਹ ਹਮੇਸ਼ਾ ਹੁੰਦਾ ਆ ਫਾਊਲਰ ਦੇ ਵਿੱਚ, ਮਤਲਬ ਸਿਟੀ।
ਇੱਕ ਸੈਲਮਾ ਚ ਹੁੰਦਾ ਆ।
ਹਾਂਜੀ, ਜਿਹੜੇ ਸੈਲਮਾ ਨਗਰ ਕੀਰਤਨ।
ਸਿਟੀ ਦੇ ਵਿੱਚ, ਇੱਥੇ ਨਹੀਂ, ਫਰੈਜ਼ਨੋ ਚ।
ਸੋ ਸਾਨੂੰ ਕੋਈ ਵੱਡੀ ਇਵੈਂਟ ਰੱਖਣਾ ਹੀ ਚਾਹੀਦਾ, ਮਤਲਬ ਇੱਥੇ ਸਿਟੀ ਦੀ, ਮਤਲਬ ਅੰਦਰ ਦੇ ਵਿੱਚ, ਫਿਰ ਆਪਾਂ ਇਹਨਾਂ ਨੂੰ ਕਹਿ ਸਕਦੇ।
ਸੋ ਆਪਣੀ ਕਮਿਊਨਿਟੀ ਨੂੰ ਵੀ ਇਸ ਦੇ ਵਿੱਚ ਕਾਫੀ ਸੋਚਣ ਦੀ ਜ਼ਰੂਰਤ ਆ, ਕਰਨ ਦੀ ਜ਼ਰੂਰਤ ਆ। ਤੁਸੀਂ ਸਿਟੀ ਕੌਂਸਲ ਦੀ ਰਨ ਕਰ ਰਹੇ ਆ, ਕਿਹੜੀ ਡਿਸਟ੍ਰਿਕਟ ਆ?
ਸੋ ਇਹ ਹੈ ਜੀ ਡਿਸਟ੍ਰਿਕਟ 1। ਸੋ ਸਮਝ ਲਓ like Garza High School, Central East High School, Bullard High School ਤੇ ਫਰੈਜ਼ਨੋ ਹਾਈ।
99 ਵੈਸਟ ਵਾਲੇ ਪਾਸੇ ਪੈ ਜਾਂਦਾ ਹੈ?
ਹਾਂਜੀ। 99 ਵਾਲੇ ਵੈਸਟ ਵਿਚਕਾਰਲੇ, ਬਿਟਵੀਨ ਕਲਿੰਟਨ ਤੇ ਸ਼ਾਹ ਦੇ ਵਿਚਕਾਰਲੇ ਪਾਸੇ। ਹਾਂਜੀ, ਇਹ ਮਤਲਬ ਪਰ ਸਾਨੂੰ ਵੋਲੰਟੀਅਰ ਚਾਹੀਦੇ ਨੇ, ਮਤਲਬ ਪੂਰੀ ਮਤਲਬ California ਤੋਂ। ਸੋ ਸਾਨੂੰ ਡੋਨਰ, ਸਾਨੂੰ ਵੋਲੰਟੀਅਰਸ, ਕਿਉਂਕਿ ਅਸੀਂ ਚਾਹੁੰਦੇ ਨੇ, ਕਿਉਂਕਿ ਜਿਵੇਂ ਜ਼ੋਹਰਾਨ ਮਮਦਾਨੀ ਨੇ 50,000 ਬੰਦੇ ਵੋਲੰਟੀਅਰਸ ਇਕੱਠੇ ਕੀਤਾ ਸੀ ਉਹਦੀ ਰੇਸ ਦੇ ਵਿੱਚ। ਸਾਡੀ ਐਕਚੁਅਲੀ ਇੰਟਰਨਲ ਗੋਲ ਹੈ 3000 ਮਤਲਬ ਵੋਲੰਟੀਅਰਸ ਇਸ ਸਿਟੀ ਕੌਂਸਲ ਵਿੱਚ।
ਜੇ ਤੁਸੀਂ ਜਿੱਤਦੇ ਆ, what changes you want to bring?
ਸੋ ਮੈਨੀ। ਇੱਕ ਤਾਂ ਜਿਹੜੇ ਫਰੈਜ਼ਨੋ ਸਿਟੀ, it's not, it's ਮਤਲਬ ਕੋਈ ਵੀ ਸਮਾਲ ਬਿਜ਼ਨਸ ਬੰਦਾ ਨੂੰ ਪੁੱਛ ਲਓ, they'll say this is one of the worst cities to do work.
Red tape.
Red tape ਇੰਨਾ ਜ਼ਿਆਦਾ ਹੈ, ਫੀਸ ਬਹੁਤ ਜ਼ਿਆਦਾ ਹੈਗੇ ਨੇ।
Too many licenses.
Too many licenses, ਇਹ ਤੇ ਇਹਨਾਂ ਦੀ ਸਰਵਿਸ ਵੀ ਬੜਾ ਗੁੱਡ ਹੈ ਨਹੀਂ। ਸੋ ਇਹ ਚੀਜ਼ਾਂ, that's what I want to definitely make sure to focus on is ਕਿਉਂਕਿ ਹੁਣ ਅਸੀਂ ਦੇਖ ਰਹੇ ਨੇ ਕੀ ਚੇਂਜਸ ਕੀ ਆ ਰਹੇ ਨੇ, ਸਪੈਸ਼ਲੀ ਖਾਸ ਕਰਕੇ ਟਰੱਕਿੰਗ ਕਮਿਊਨਿਟੀ, ਪਰ ਹੋਰ ਹੋਰ ਮਤਲਬ ਇਕਨੋਮੀ ਦੇ ਵਿੱਚ। ਜਦੋਂ ਸਾਡੀ ਟਰੱਕਿੰਗ ਵੀਰਸ, they are gonna want to do something else, so the city of Fresno should have a red carpet ਕਿ ਤੁਸੀਂ ਇੱਥੇ ਆ ਕੇ ਤੁਸੀਂ ਵਪਾਰੀ ਕਰੋ and we're going to make it easy for you. That's a big one. Another big one is the city has to be a better partner with our schools to actually improve the schools. ਲੋਕ ਕਿਉਂ ਕਲੋਵਿਸ ਕਿਉਂ ਜਾਣਾ ਚਾਹੁੰਦੇ ਨੇ? Because of schools. ਹੋਰ ਕੋਈ ਕਾਰਨ ਨਹੀਂ ਹੈ। It's ultimately because of schools. So the city has to have a bigger role in helping Fresno Unified, Central Unified improve.
ਤੁਸੀਂ ਸਕੂਲ ਦੇ ਵਿੱਚ ਰਹੇ ਹੋ, what do you think, what kind of improvement you think, ਕਿੱਦਾਂ ਦੀਆਂ ਚੀਜ਼ਾਂ ਵਧੀਆ ਕਰਨੀਆਂ ਚਾਹੀਦੀਆਂ?
ਨੰਬਰ 1, ਸਾਨੂੰ ਚੰਗੇ ਬੰਦੇ ਚਾਹੀਦੇ ਨੇ। ਸਾਨੂੰ ਲਾਈਕ ਜੇ ਤੁਹਾਡੀ ਈਵਨ ਮਾੜਾ ਮੋਟਾ ਇੰਟਰਸਟ ਹੈਗਾ ਜਾਂ ਐਜੂਕੇਸ਼ਨ ਦੇ ਵਿੱਚ, ਤੁਸੀਂ ਆਪਣੀ ਡਿਗਰੀ ਕਰੋ, ਆਪਣੀ ਮਤਲਬ ਤੁਸੀਂ ਉਸ ਲਾਈਨ 'ਚ ਪੈ ਜਾਓ। ਇੱਥੇ ਅਮਰੀਕਾ ਦੇ ਵਿੱਚ you can have a really good life. ਪਰ ਮੈਂ ਦੇਖਿਆ ਸਿਰਫ ਪੰਜਾਬੀਜ਼ ਨਹੀਂ, I like anybody ਜਿਹੜਾ ਮਿਹਨਤੀ ਬੰਦੇ ਹੈਗੇ ਨੇ। ਇਹ ਬਹੁਤ ਸਾਰੇ ਬੰਦੇ ਜਿਹੜੇ ਐਕਚੁਅਲੀ ਸਕੂਲਾਂ ਦੇ ਵਿੱਚ ਜਾਂ ਗਵਰਨਮੈਂਟ ਦੇ ਵਿੱਚ ਕੰਮ ਕਰਦੇ, ਤੁਸੀਂ ਕਹਿ ਸਕਦੇ ਸਭ ਤੋਂ ਕਈ ਵਾਰੀ ਨਲਾਇਕ ਬੰਦੇ ਵੀ ਹੁੰਦੇ ਨੇ ਐਂਡ ਯਾ, ਸੋ ਇਹ ਮੇਰੇ ਹਮੇਸ਼ਾ ਕਾਈਂਡ ਆਫ ਇੱਕ ਟੈਨਸ਼ਨ ਹੀ ਆ ਈਵਨ ਸਕੂਲ ਡਿਸਟ੍ਰਿਕਟ ਦੇ ਵਿੱਚ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹਾਂ ਕਿ ਜੇ ਬੰਦਾ ਠੀਕ ਨਾ, ਇਹਨੂੰ ਕੱਢੋ ਬਾਹਰ, ਜੇ ਬੰਦਾ ਠੀਕ ਨਹੀਂ ਹੈਗਾ, ਕੱਢੋ ਬਾਹਰ।
ਦਾਅ ਲੱਗਾ ਹੁੰਦਾ ਇਹਨਾਂ ਦਾ। ਮੈਂ ਦੇਖ ਰਿਹਾ ਸੀ ਅੱਜ ਆਉਂਦਾ ਹੋਇਆ ਰਸਤੇ 'ਚ ਵੀ ਇਹਨਾਂ ਦਾ ਆਪਣਾ ਯੂਨੀਫਾਈਡ ਸਕੂਲ ਡਿਸਟ੍ਰਿਕਟ ਦਾ ਆਪਣਾ ਤਾਂ ਬਹੁਤ ਸ਼ਾਨਦਾਰ ਇਹਨਾਂ ਨੇ ਬਿਲਡਿੰਗ ਬਣਾਈ ਹੋਈ ਆ।
ਹਾਂ ਹਾਂ ਹਾਂ
ਸਕੂਲਾਂ ਦਾ ਕੀ ਹਾਲ ਆ? Like people can tell, like ਨਵਾਂ ਸਕੂਲ ਬਣਿਆ ਆਪਣਾ ਖਾਲੜਾ ਜੀ ਦੇ ਨਾਂ ਤੇ, ਟੋਟਲੀ ਨਿਊ, ਉਹ ਟੋਟਲੀ ਡਿਫਰੈਂਟ ਆ। ਪੁਰਾਣੇ ਸਕੂਲਾਂ ਦੇ ਵਿੱਚ ਕਿੱਦਾਂ ਹੈ?
ਸੋ ਫਰਕ ਬਹੁਤ ਹੈ। So at least I'll say Central Unified ਦੇ ਵਿੱਚ ਅਸੀਂ, ਕਿਉਂਕਿ ਜਿਹੜੀ ਸਾਡੀ ਕਈ ਜਿਹੜੀ ਪੁਰਾਣੇ ਸੁਪਰਇੰਟੈਂਡੈਂਟਸ, ਉਹਨਾਂ ਨੇ ਗ੍ਰਾਂਟਾਂ ਕਦੀ ਮਤਲਬ ਕੀਤਾ ਹੀ ਨਹੀਂ, ਸੋ ਯੂਜ਼ ਨਹੀਂ ਕੀਤੀਆਂ।
ਯੂਜ਼ ਨਹੀਂ ਕੀਤੀਆਂ।
ਸੋ ਜਿਹੜੀ ਸਾਡੀ ਨਵੀਂ ਜਿਹੜੀ ਸੁਪਰਇੰਟੈਂਡੈਂਟ, ਮੈਂ ਹਮੇਸ਼ਾ ਉਹਦੇ ਆਲਮੋਸਟ ਸਿਰ ਦੇ ਉੱਤੇ ਬੈਠਾ ਹੀ ਆ, ਤੇ he just got $200 million for ਜਿਹੜੀ ਸਾਡੇ ਪੁਰਾਣੇ ਸਕੂਲਾਂ, ਸੋ that ਹਾਂਜੀ, ਅਪਗ੍ਰੇਡਿੰਗ, ਮਾਡਰਨਾਈਜ਼ਿੰਗ ਸਾਰੇ ਪੁਰਾਣੇ ਸਕੂਲਾਂ।
Upgrading?
We're going to get $200 million of upgrading in the next 2 years. ਪਰ ਇਹ ਵੀ ਮੇਰੀ ਬੇਨਤੀ ਹੈ, ਸੋ ਜਿਹੜੀ ਮਤਲਬ ਆਪਣੇ Punjabi ਭਾਈਚਾਰੇ ਜਿਨ੍ਹਾਂ ਨੇ ਮਤਲਬ ਕੰਸਟਰਕਸ਼ਨ ਦੇ ਵਿੱਚ ਹੈਗੇ ਨੇ, ਤੁਸੀਂ ਆਪਣੇ ਮਤਲਬ get a license to be able to do buildings, ਮਤਲਬ ਗਵਰਨਮੈਂਟ ਬਿਲਡਿੰਗਸ, ਕਿਉਂਕਿ
general contractors.
Become general contract. ਸਾਨੂੰ ਇੰਜੀਨੀਅਰਸ ਨੂੰ ਵੀ ਲੋੜ ਹੈ, ਕਿਉਂਕਿ ਮੈਂ ਦੇਖ ਰਿਹਾ ਜਿਹੜੀ ਸਾਡੀ ਸੈਂਟਰਲ ਯੂਨੀਫਾਈਡ ਸਕੂਲ ਡਿਸਟ੍ਰਿਕਟ ਦੇ ਜਿਹੜੇ ਫੈਸਿਲਿਟੀਜ਼ ਡਿਪਾਰਟਮੈਂਟ, ਮੈਨੂੰ ਇੰਨਾ ਭਰੋਸਾ ਹੈ ਨਹੀਂ। ਭਾਵੇਂ ਠੀਕ ਹੈ ਅਸੀਂ ਦਬ ਕੇ ਕਰ ਰਹੇ ਨੇ ਕਿ 200 ਮਿਲੀਅਨ ਡਾਲਰਸ ਆ ਜਾਓ, ਪਰ ਤੁਹਾਨੂੰ ਪਤਾ ਗਵਰਨਮੈਂਟ ਜੇ ਤੁਸੀਂ ਉਹਨਾਂ ਦੇ ਸਿਰ ਤੇ ਉੱਤੇ ਬੈਠੇ ਨਹੀਂ, then ਪਤਾ ਇੰਨਾ ਪੈਸਾ ਇੱਕ ਵਾਰ ਮਤਲਬ ਇਵਨ ਖਤਮ ਵੀ ਹੋ ਸਕਦਾ, you don't even ਨੋ ਕੀ ਹੋਇਆ। ਸੋ you have to ਮਤਲਬ ਸਟੇ ਇੰਗੇਜ। ਪੇਰੈਂਟਸ ਨੂੰ ਵੀ ਇੰਗੇਜ ਹੋਣਾ ਹੀ ਚਾਹੀਦਾ, ਰੈਜ਼ੀਡੈਂਟਸ ਮਤਲਬ ਡਿਸਟ੍ਰਿਕਟ 1 ਤੇ ਹੋਰ ਇਲਾਕਿਆਂ ਦੇ ਵਿੱਚ ਇੰਗੇਜ ਹੋਣਾ ਹੀ ਚਾਹੀਦਾ, ਕਿਉਂਕਿ ਸਿਰਫ ਤਾਂ ਹੀ ਇਹਦੇ ਨਾਲ ਅਸੀਂ, ਤੁਸੀਂ ਕਹਿ ਸਕਦੇ, ਤਰੱਕੀ ਕਰ ਸਕਦੇ।
ਐਨੀ ਲਾਸਟ ਥਾਟਸ ਅੱਜ ਦੇ ਸਿੱਖ ਹੈਰੀਟੇਜ ਡੇ ਨੂੰ, ਐਪਰੀਸ਼ੀਏਸ਼ਨ ਨੂੰ, ਅਵੇਅਰਨੈਸ ਨੂੰ?
ਮੈਂ ਬਸ ਰਾਜ ਕਰਨ ਵੀਰ ਨੂੰ ਇੰਨਾ ਅਪਰੀਸ਼ੀਏਟ ਕਰਦਾ
ਨਹੀਂ, ਮੈਨੂੰ ਨਹੀਂ, ਲਾਈਕ ਜੋ ਫਰੈਜ਼ਨੋ ਸਿਟੀ ਕੌਂਸਲ ਨੇ ਕੀਤਾ ਜਾਂ ਮੇਅਰ ਨੇ ਜਿਹੜਾ ਕੀਤਾ ਆ, ਐਨੀ
ਮੈਂ ਉਹਨਾਂ ਨੂੰ ਵੀ ਅਪਰੀਸ਼ੀਏਟ ਕਰਦਾ, ਪਰ ਮੈਂ ਰਾਜ ਕਰਨ ਵੀਰ ਨੂੰ ਹਮੇਸ਼ਾ ਅਪਰੀਸ਼ੀਏਟ ਕਰਦਾ, ਕਿਉਂਕਿ ਉਹ ਇੰਨਾ ਸਬਰ ਰੱਖਦਾ ਮੇਰੇ ਨਾਲ ਜਦੋਂ ਕੋਈ ਵੀ ਮੁੱਦਾ, ਕੋਈ ਵੀ ਪ੍ਰੋਬਲਮ, ਇਹ ਹਮੇਸ਼ਾ ਸਟੇਜ਼ ਪੇਸ਼ੈਂਟ।
ਚਲੋ, thank you, ਬੜੀ ਮਿਹਰਬਾਨੀ। ਸੋ ਕਵਰੇਜ ਜਿਹੜੀ ਉਹ ਚੱਲ ਰਹੀ ਹੈ ਅੱਜ ਫਰੈਜ਼ਨੋ ਸਿਟੀ ਹਾਲ ਤੋਂ, ਜਿੱਥੇ ਸਿੱਖ ਹੈਰੀਟੇਜ ਮੰਥ ਉਹਨਾਂ ਜਿਹੜੀ ਆ ਉਹਦੇ ਪ੍ਰੋਕਲੇਮੇਸ਼ਨ ਅੱਜ ਕੀਤੀ ਗਈ।